ਸ਼ੁਭ ਨਾਮ ਸਰ?
ਸਰ ਵਿਨੀਤ।
ਕੀ ਕਹਿਣਾ ਚਾਹੋਗੇ, ਰਾਸ਼ਨ ਦਿੱਤਾ ਗਿਆ?
ਸਰ, ਅਸੀਂ ਐਮਐਲਏ ਸੰਜੇ ਤਲਵਾਰ ਦੀ ਰਹਿਨੁਮਾਈ ਹੇਠ ਕੌਂਸਲਰ ਹੈਪੀ ਰੰਧਾਵਾ ਜੀ ਵੱਲੋਂ ਵਾਰਡ ਨੰਬਰ ਨੌਂ, ਗਿਆਰਾਂ ਤੇ ਹੋਰ ਵੀ ਕਈ ਪੈਂਦੇ ਇਲਾਕਿਆਂ ਵਿੱਚ ਜ਼ਰੂਰਤਮੰਦ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਪਹੁੰਚਾ ਰਹੇ ਹਾਂ। ਘਰ ਘਰ ਵਿੱਚ ਵੀ ਪਹੁੰਚਾ ਰਹੇ ਹਾਂ, ਡੋਰ ਟੂ ਡੋਰ ਕਰ ਰਹੇ ਹਾਂ ਤਾਂ ਕਿ ਕੋਈ ਪਰਿਵਾਰ ਸੁ ਭੁੱਖਾ ਨਾ ਸੋ ਸਕੇ। ਅਸੀਂ ਇਸ ਮਹਾਂਮਾਰੀ ਵਿੱਚ ਵੱਧ ਤੋਂ ਵੱਧ ਸੇਵਾ ਕਰ ਰਹੇ ਹਾਂ। ਇਹ ਸ- ਇਹ ਸਭ ਸੰਜੇ ਤਲਵਾਰ ਜੀ ਦੀ ਰਹਿਨੁਮਾਈ ਹੇਠ ਕੌਂਸਲਰ ਹੈਪੀ ਰੰਧਾਵਾ ਜੀ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ ਹੈ।
ਮੈਸੇਜ ਦੇਣਾ ਚਾਹੋਗੇ ਕੋਈ ਨੌਜਵਾਨ ਪੀੜ੍ਹੀ ਨੂੰ?
ਬਸ ਥੋੜਾ ਸੋਸ਼ਲ ਡਿਸਟੈਂਸ ਰੱਖੋ ਤੇ ਸੈਨੀਟਾਈਜ਼ਰ ਕਰੋ। ਸਾਰਿਆਂ ਨੂੰ ਇਹੀ ਬੇਨਤੀ ਹੈ, ਮਹਾਂਮਾਰੀ ਤੋਂ ਬਚੋ, ਆਪਣਾ ਧਿਆਨ ਰੱਖੋ ਸਾਰੇ।
ਸਤਿ ਸ਼੍ਰੀ ਅਕਾਲ ਜੀ।
ਏਕਤਾ ਲਹਿਰ ਤੁਹਾਡਾ ਸਵਾਗਤ ਹੈ ਤੇ ਕੀ ਕਹਿਣਾ ਚਾਹੋਗੇ ਸਰ, ਸ਼ੁਭ ਨਾਮ ਕੀ ਤੁਹਾਡਾ?
ਮੇਰਾ ਨਾਮ ਸੁਸ਼ੀਲ ਬਾਂਸਲ ਹੈ।
ਏਕਤਾ ਲਹਿਰ ਜੀ।
ਏਕਤਾ ਲਹਿਰ ਦਾ ਸਵਾਗਤ ਕਰਦਾ ਪ੍ਰੈਸ ਵੱਲੋਂ। ਤੇ ਇਹ ਜਿਹੜਾ ਰਾਸ਼ਨ ਅਸੀਂ ਸੰਜੇ ਤਲਵਾੜ ਜੀ ਦੀ ਰਹਿਨੁਮਾਈ 'ਚ ਹੈਪੀ ਰੰਧਾਵਾ ਜੀ ਵੱਲੋਂ ਰਾਸ਼ਨ ਆਇਆ ਹੈ, ਸਰਕਾਰੀ ਰਾਸ਼ਨ ਹੈ ਜੋ ਕਿ ਗਰੀਬਾਂ ਦੇ ਵਿੱਚ ਵੰਡਿਆ ਜਾ ਰਿਹਾ ਹੈ। ਤੇ ਉਹਨਾਂ ਨੇ ਸੰਜੇ ਤਲਵਾੜ ਜੀ ਦੀ ਰਹਿਨੁਮਾਈ 'ਚ ਰਾਸ਼ਨ ਆਇਆ ਸਾਨੂੰ ਤੇ ਹੈਪੀ ਰੰਧਾਵਾ ਜੀ ਨੇ ਭੇਜਿਆ। ਅਸੀਂ ਉਸ ਰਾਸ਼ਨ ਨੂੰ ਪ੍ਰੋਵਾਈਡ ਕਰ ਰਹੇ ਹਾਂ ਤਾਂ ਜੋ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਇਹ ਰਾਸ਼ਨ ਪਹੁੰਚਾਇਆ ਜਾਵੇ ਤੇ ਸਹੀ ਬੰਦੇ ਦੇ ਹੱਥ 'ਚ ਰਾਸ਼ਨ ਜਾਵੇ, ਗਲਤ ਬੰਦੇ ਦੇ ਹੱਥ 'ਚ ਰਾਸ਼ਨ ਨਾ ਜਾਵੇ। ਅਸੀਂ ਉਹਨਾਂ ਕੋਲੋਂ ਆਧਾਰ ਕਾਰਡ, ਵੋਟਰ ਕਾਰਡ ਦੀ ਕਾਪੀਆਂ ਲੈ ਕੇ ਉਹਨਾਂ ਨੂੰ ਰਾਸ਼ਨ ਦੇ ਰਹੇ ਹਾਂ ਤਾਂ ਜੋ ਸਹੀ ਹੱਥਾਂ ਦੇ ਵਿੱਚ ਰਾਸ਼ਨ ਜਾਵੇ। ਬਸ ਇਹੀ ਸਾਡੀ।
ਕਿੰਨੇ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ ਹੁਣ ਤੱਕ?
ਅਸੀਂ ਘੱਟੋ ਘੱਟ ਵੀਹ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਇਸ ਟਾਈਮ।
ਅੱਛਾ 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 ਅੱਗੋਂ ਵੀ ਇਹ ਜਾ- ਜਾਰੀ ਰਹੂਗਾ ਇਸ ਤਰ੍ਹਾਂ ਹੀ ਤੁਹਾਡਾ?
ਅੱਗੋਂ ਜੇ ਸਾਡੇ ਕੋਲ ਆਧਾਰ ਕਾਰਡ ਆਉਣਗੇ, ਜਿਹੜੇ ਲੋੜੀਂਦੇ ਲੋਕ ਹੋਣਗੇ, ਜ਼ਰੂਰਤਮੰਦ ਹੋਣਗੇ, ਅਸੀਂ ਉਹਨਾਂ ਨੂੰ ਰਾਸ਼ਨ ਪ੍ਰੋਵਾਈਡ ਕਰਾਂਗੇ।
ਹੂੰ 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 ਤੁਸੀਂ ਕੁਝ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਮੈਸੇਜ ਦੇਣਾ ਚਾਹੂੰਗਾ, ਜੋ ਕੈਪਟਨ ਸਰਕਾਰ ਦਾ ਇਹ ਉਪਰਾਲਾ ਹੈ ਬਹੁਤ ਅੱਛਾ ਹੈ, ਜੋ ਸਾਡੀ ਈਸਟ ਕੌਂਸਟੀਚੁਐਂਸੀ ਦੇ ਵਿੱਚ ਸੰਜੇ ਤਲਵਾੜ ਜੀ ਦੀ ਰਹਿਨੁਮਾਈ 'ਚ ਰਾਸ਼ਨ ਆਇਆ ਹੈ ਤੇ ਹੈਪੀ ਰੰਧਾਵਾ ਜੀ ਨੇ ਭੇਜਿਆ ਹੈ, ਤੇ ਮੈਂ ਇਸ ਗੱਲ ਦਾ ਬਹੁਤ ਸਵਾਗਤ ਕਰਦਾ ਕਿ ਇਹ ਬਹੁਤ ਸ਼ਲਾਘਾਯੋਗ ਕ- ਕਦਮ ਹੈ ਵੀ ਜਿਹੜਾ ਗਰੀਬਾਂ ਦੇ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਹੈ ਤਾਂ ਜੋ ਗਰੀਬ, ਹਰ ਗਰੀਬ ਪੇਟ ਭਰ ਕੇ ਰੋਟੀ ਖਾ ਸਕੇ।
ਹੂੰ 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 ਹੂੰ।
ਜੈ ਹਿੰਦ, ਜੈ ਭਾਰਤ।